ਪਿਛਲੇ ਦਿਨਾਂ 'ਚ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋਏ ਜਦੋਂ ਫਸਲਾਂ ਨੂੰ ਅੱਗ ਲੱਗੀ, ਔਰ ਉਸ ਦੇ ਵਿੱਚ ਦੋ ਵੱਡੇ ਨੁਕਸਾਨ, ਇੱਕ ਜ਼ੀਰਾ ਦੇ ਵਿੱਚ, ਇੱਕ ਫਿਰੋਜ਼ਪੁਰ ਦੇ ਵਿੱਚ। ਔਰ ਫਿਰੋਜ਼ਪੁਰ ਦੇ ਵਿੱਚ ਤੁਸੀਂ ਇੱਕ ਖਬਰ ਸੁਣੀ ਹੋਣੀ ਹੈ ਕਿ ਦੋ ਭੈਣ ਭਾਈ ਜਿਹੜੇ ਸੀ ਉਹ ਅੱਗ ਦੇ ਵਿੱਚ ਝੁਲਸ ਗਏ, ਔਰ ਉਹ ਮੇਰੇ ਸਾਡੇ ਬੱਚੇ ਸੀ, ਮੇਰਾ ਭਤੀਜਾ ਔਰ ਭਤੀਜੀ ਸੀ। ਔਰ ਇਹ ਕਿੰਨੀ ਖਤਰਨਾਕ ਹੈ, ਇਸ ਦੀ ਰਾਖੀ ਕਿੰਨੀ ਕਰਨੀ ਚਾਹੀਦੀ ਹੈ, ਇਹ ਬਹੁਤ ਵੱਡਾ ਸਵਾਲ ਹੈ ਕਿ ਇਹ ਨਹੀਂ ਹੋਣਾ ਚਾਹੀਦਾ। ਬੇਸ਼ੱਕ ਉਹ ਅੱਗਾਂ ਜਿਹੜੀਆਂ ਸੀ ਉਹ ਕੁਦਰਤੀ ਤੌਰ ਤੇ ਲੱਗੀਆਂ। ਇਸ ਵੇਲੇ ਅਸੀਂ ਗੁਰਦਾਸਪੁਰ ਪਠਾਨਕੋਟ ਹਾਈਵੇ ਤੇ ਖੜੇ ਹਾਂ ਔਰ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਹਾਂ ਇਸ ਪਾਸੇ ਕਿ ਕਈ ਸੌ ਏਕੜ ਦੇ ਵਿੱਚ ਇੱਥੇ ਅੱਗ ਲੱਗੀ ਹੋਈ ਹੈ। ਇਹ ਜ਼ਾਹਿਰ ਜਿਹੀ ਗੱਲ ਹੈ ਕਿ ਇਹ ਨਾੜ ਹੈ ਔਰ ਨਾੜ ਨੂੰ ਅੱਗ ਲੱਗੀ ਹੋਈ ਹੈ, ਰਾਤ ਦਾ ਵੇਲਾ ਹੈ। ਔਰ ਜਿੱਥੋਂ ਤੱਕ ਵੀ ਸਾਡਾ ਕੈਮਰਾ ਕਵਰ ਕਰ ਸਕੂਗਾ, ਤੁਸੀਂ ਦੇਖੋਗੇ ਕਿ ਉੱਥੋਂ ਤੱਕ ਹੀ ਅੱਗ ਨਜ਼ਰ ਆ ਰਹੀ ਹੈ। ਔਰ ਇਹ ਅੱਗ ਕਿੰਨਾ ਭਿਆਨਕ ਨੁਕਸਾਨ ਕਰਦੀ ਹੈ, ਇਹ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ, ਚਾਹੇ ਉਹ ਕੁਦਰਤੀ ਤੌਰ ਤੇ ਲੱਗੀ ਹੋਵੇ ਜਾਂ ਫਿਰ ਨਾੜ ਨੂੰ ਸਾੜਨ ਵਾਸਤੇ ਲੱਗੀ ਹੋਵੇ। ਔਰ ਇਸ ਅੱਗ ਨੂੰ ਲਾ ਕੇ ਜੋ ਵੀ ਇਸ ਜ਼ਮੀਨ ਦਾ ਮਾਲਕ ਹੋਏਗਾ, ਉਹ ਉਸ ਨੂੰ ਅੱਗ ਲਵਾ ਕੇ ਜਾਂ ਲਾ ਕੇ ਆਪ ਘਰ ਚਲਾ ਗਿਆ। ਇਸ ਦਾ ਕੋਈ ਵਾਲੀ ਵਾਰਸ ਨਹੀਂ, ਆਲੇ ਦੁਆਲੇ ਕੋਈ ਨਜ਼ਰ ਨਹੀਂ ਆ ਰਿਹਾ ਸਾਨੂੰ, ਕਿਉਂਕਿ ਹੋ ਸਕਦਾ ਕੈਮਰਾ ਪ੍ਰੋਪਰ ਤੁਹਾਨੂੰ ਨਾ ਕਰਕੇ ਦਿਖਾ ਰਿਹਾ ਹੋਵੇ, ਪਰ ਜਦੋਂ ਅਸੀਂ ਨੰਗੀਆਂ ਅੱਖਾਂ ਦੇ ਨਾਲ ਦੇਖ ਰਹੇ ਹਾਂ ਤਾਂ ਇਸ ਦਾ ਕੋਈ ਵਾਲੀ ਵਾਰਸ ਨਹੀਂ। ਅੱਗ ਲਾ ਖੁੱਲ੍ਹੀ ਛੱਡ ਦਿੱਤੀ ਗਈ ਹੈ ਔਰ ਕਈ ਸੌ ਏਕੜ ਤੱਕ ਹੈ, ਬੜੀ ਦੂਰ ਤੱਕ ਇਹ ਅੱਗ ਲੱਗੀ ਹੋਈ ਹੈ। ਔਰ ਇੱਕ ਪਾਸੇ ਇਹ ਹਾਈਵੇ ਹੈ ਔਰ ਦੂਜੇ ਪਾਸੇ ਪਿੰਡਾਂ ਨੂੰ ਜਾਣ ਵਾਲਾ ਰਸਤਾ ਵੀ ਹੈ। ਜੇਕਰ ਅਸੀਂ ਉਸ ਪਾਸੇ ਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ, ਕੋਈ ਸਾਧਨ ਜਿਹੜੇ ਤੁਹਾਨੂੰ ਉਹ ਲੰਘਦੇ ਹੋਏ ਨਜ਼ਰ ਆ ਜਾਣਗੇ। ਉਸ ਜਿੱਥੋਂ ਸਾਧਨ ਲੰਘ ਰਿਹਾ, ਉਹਦੇ ਬਿਲਕੁਲ ਨਾਲ ਰੋਡ ਦੇ ਅੱਗ ਲੱਗੀ ਹੋਈ ਹੈ। ਔਰ ਜਿੰਨੇ ਨੁਕਸਾਨ ਹੋਏ ਆ ਪਿਛਲੇ ਦਿਨਾਂ ਦੇ ਵਿੱਚ, ਪਰ ਸਾਨੂੰ ਅਸੀਂ ਲੋਕਾਂ ਨੂੰ ਸਮਝ ਨਹੀਂ ਆਉਂਦੀ। ਬੇਸ਼ੱਕ ਕਿਸਾਨ ਆਪਣੇ ਵੱਲੋਂ ਕਹਿੰਦਾ ਕਿ ਸਾਡੇ ਕੋਲੇ ਕੁਝ ਵਿਕਲਪ ਨਹੀਂ ਬਚਦਾ, ਦੂਜਾ ਕੋਈ ਵਿਕਲਪ ਨਹੀਂ, ਤਾਂ ਫਿਰ ਲੋਕਾਂ ਕੋਲੇ ਕੀ ਵਿਕਲਪ ਹੈ ਜਿਹੜੇ ਲੋਕ ਆਮ ਨੇ, ਜਿਹੜੇ ਆਮ ਸੜਕਾਂ ਤੇ ਲੰਘਦੇ ਆ? ਇੱਥੇ ਕਸੂਰ ਬਿਲਕੁਲ ਜਿਹੜਾ ਹੈ ਉਹ ਇੱਕ ਸੋਚ ਦਾ ਹੈ ਕਿ ਇੱਥੇ ਇਹ ਨਹੀਂ ਕਹਿ ਸਕਦੇ ਕਿ ਕਿਸਾਨ ਜਿਹੜਾ ਹੈ ਉਹ ਜਾਣਬੁੱਝ ਕੇ ਮਾਰਨਾ ਚਾਹੁੰਦਾ ਹੈ ਜਾਂ ਫਿਰ ਕਿਸਾਨ ਜਿਹੜਾ ਹੈ ਉਹ ਬਹਾਨੇ ਮਾਰਦਾ ਹੈ। ਠੀਕ ਹੈ, ਮੰਨ ਸਕਦੇ ਹਾਂ ਇਸ ਗੱਲ ਨੂੰ ਕਿ ਉਹਦੇ ਕੋਲੇ ਕੋਈ ਦੂਜਾ ਵਿਕਲਪ ਨਹੀਂ ਹੈਗਾ, ਪਰ ਇੱਥੇ ਗੱਲ ਇਹ ਹੈ ਕਿ ਇਹਦਾ ਵਾਲੀ ਵਾਰਸ ਹੋਣਾ ਚਾਹੀਦਾ। ਬੇਸ਼ੱਕ ਸਮਾਂ ਰਾਤ ਦਾ ਚੁਣ ਲਿਆ ਕਿ ਅੱਗ ਅਸੀਂ ਰਾਤ ਨੂੰ ਲਾ ਦਿੰਦੇ ਹਾਂ, ਬੇਸ਼ੱਕ ਸਮਾਂ ਰਾਤ ਦਾ, ਪਰ ਜੇਕਰ ਹੁਣ ਕੋਈ ਤੇਜ਼ ਹਵਾ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਐਸੀ ਟ੍ਰੈਜੇਡੀ ਹੋ ਜਾਂਦੀ ਹੈ ਤਾਂ ਉਸ ਦਾ ਵਾਲੀ ਵਾਰਸ ਕੌਣ ਹੈ, ਉਸ ਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਅਗਲੇ ਪਾਸੇ ਜਿਹੜੀ ਆ ਉਹ ਬਹੁਤ ਸਾਰੀ ਆਬਾਦੀ ਹੋ ਸਕਦੀ ਹੈ ਔਰ ਇਹ ਅੱਗ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ, ਆਰਥਿਕ ਤੌਰ ਤੇ ਨੁਕਸਾਨ ਕਿਸੇ ਤਰ੍ਹਾਂ ਦਾ ਵੀ ਕਰ ਸਕਦੀ ਹੈ। ਦੂਜੀ ਗੱਲ, ਬਹੁਤ ਸਾਰੇ ਦਰਖਤ ਸਾਨੂੰ ਇੱਥੇ ਖੜੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਆ। ਦਰਖਤਾਂ ਦਾ ਸਭ ਤੋਂ ਵੱਡਾ ਜਿਹੜਾ ਹੈ ਉਹ ਨੁਕਸਾਨ ਹੈ।
ਔਰ ਸ- ਮੈਂ- ਮੈਨੂੰ ਤਾਂ ਇਸ ਵੇਲੇ, ਕਿਉਂਕਿ ਅਸੀਂ ਤਾਂ ਲੰਘ ਰਹੇ ਸੀ, ਲੰਘਦੇ ਲੰਘਦੇ ਨਜ਼ਰ ਪਈ ਤਾਂ ਅਸੀਂ ਸੋਚਿਆ ਕਿ ਵੀਡੀਓ ਤੁਹਾਡੇ ਤੱਕ ਪਹੁੰਚਾਈ ਜਾਵੇ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਇਹ ਅਜਿਹਾ ਕਿਸੇ ਨੇ ਕਿਉਂ ਕੀਤਾ ਹੋਵੇਗਾ। ਜੇਕਰ ਅੱਗ ਲਾਉਣੀ ਹੈ ਤਾਂ ਘੱਟੋ ਘੱਟ ਦਿਨ ਦਾ ਵੇਲਾ ਹੋਵੇ ਔਰ ਕੋਲੇ ਘੱਟੋ ਘੱਟ ਕੋਈ ਦੋ ਚਾਰ ਬੰਦੇ ਹੋਣ ਕਿ ਆਲੇ ਦੁਆਲੇ ਕੋਈ ਨੁਕਸਾਨ ਨਾ ਹੋ ਜੇ। ਉਦੋਂ ਉਹਨੂੰ ਕੰਟਰੋਲ ਕਰਨ ਦੇ ਵਾਸਤੇ ਤੁਹਾਡੇ ਕੋਲ ਇੱਕ ਟਰੈਕਟਰ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਅਜਿਹਾ ਸਾਧਨ ਜਾਂ ਪਾਣੀ ਦਾ ਕੋਈ ਸਾਧਨ ਜ਼ਰੂਰ ਹੋਣਾ ਚਾਹੀਦਾ ਸੀ ਕਿ ਜਿਹੜਾ ਕੋਈ ਨੁਕਸਾਨ ਆਲੇ ਦੁਆਲੇ ਅ, ਉਹ ਨਾ ਹੋਵੇ। ਰਸਤੇ ਦੇ ਵਿੱਚ ਇੱਕ ਟਰਾਂਸਫਾਰਮਰ ਵੀ ਮੈਨੂੰ ਨਜ਼ਰ ਆ ਰਿਹਾ ਕਿ ਉੱਥੇ ਅ, ਜਿਹੜਾ ਟਰਾਂਸਫਾਰਮਰ ਲੱਗਾ ਹੋਇਆ, ਉਸ ਦੇ ਉੱਪਰ ਬਿਜਲੀ ਦੀ ਤਾਰ ਲੰਘਦੀ ਹੋਏਗੀ। ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨੁਕਸਾਨ ਹੋ ਸਕਦਾ ਹੈ। ਆਓ ਤੁਹਾਨੂੰ ਅੱਗੇ ਅੱਗੇ ਅਸੀਂ ਅ, ਜਦੋਂ ਕਾਰ 'ਚ ਸਵਾਰ ਹੋਵਾਂਗੇ, ਅਸੀਂ ਜਾਂਦੇ ਹੋਏ ਤੁਹਾਨੂੰ ਅਸੀਂ ਦਿਖਾਵਾਂਗੇ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਅ, ਕਿੱਥੋਂ ਤੱਕ ਇਹ ਅੱਗ ਜਿਹੜੀ ਆ ਉਹ ਫੈਲੀ ਹੋਈ ਆ। ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਅਸੀਂ ਤਾਂ ਰਸਤੇ ਦੇ ਵਿੱਚੋਂ ਲੰਘ ਰਹੇ ਸੀ, ਅੱਗੋਂ ਅ, ਕਿ- ਕਿਸੇ ਸਾਈਡ ਤੋਂ ਅਸੀਂ ਆ ਰਹੇ ਸੀ, ਜਦੋਂ ਰਸਤੇ ਦੇ ਵਿੱਚ ਲੰਘੇ ਤਾਂ ਉਸ ਵੇਲੇ ਅ, ਜਿਹੜਾ ਹੈ ਸਾਨੂੰ ਇਸ ਗੱਲ ਦੀ ਨਜ਼ਰ ਪੈਂਦੀ ਹੈ। ਇੱਕ ਵਾਰ ਇਸ ਪਾਸਿਓਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅ, ਕਿੱਥੋਂ ਤੱਕ ਇਹ ਅੱਗ ਜਿਹੜੀ ਹੈ ਉਹ ਅੱਗੇ ਤੱਕ ਵੀ ਲੱਗੀ ਹੋਈ ਹੈ। ਤਾਂ ਅ, ਅ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਕੈਮਰਾ ਜਿਹੜਾ ਹੈ ਉਹ ਇਸ ਪਾਸੇ ਜ਼ਰੂਰ ਰੱਖੋ ਕਿ ਅੱਗੇ ਅ, ਜਿਹੜੀ ਅੱਗ ਹੈ ਉਹ ਤੁਹਾਨੂੰ ਨਜ਼ਰ ਆ ਸਕੇ ਅਸ- ਅਸੀਂ ਕੈਮਰੇ ਦੇ ਵਿੱਚ, ਕਿਉਂਕਿ ਸਾਨੂੰ ਦੂਰ ਤੱਕ ਜਿਹੜਾ ਹੈ ਉਸ ਦਾ ਚਾਨਣ ਨਜ਼ਰ ਆ ਰਿਹਾ ਇਸ ਅੱਗ ਦਾ ਕਿ ਕਈ ਸੌ ਏਕੜ ਦੇ ਵਿੱਚ ਇਹ ਅੱਗ। ਚਲੋ ਇਹ ਗੱਲ ਸਮਝ ਸਕਦੇ ਹਾਂ ਕਿ ਕੋਈ ਅ, ਕਿਸਾਨ ਹੋਏਗਾ, ਕੋਈ ਕੋਈ ਵੱਡਾ ਕਿਸਾਨ ਹੋਏਗਾ ਜਿਸਨੇ ਆਪਣੇ ਇੱਕ ਟੱਕ ਹੋਏਗਾ, ਖੁੱਲਾ ਟੱਕ ਹੋਏਗਾ, ਇੱਕੋ ਵਾਰੀ ਅ, ਕੰਮ ਖਤਮ ਕਰਨ ਦੇ ਲਈ ਉਸਨੇ ਅ, ਇਹ ਫੈਸਲਾ ਲਿਆ ਹੋਵੇ। ਅਸੀਂ ਬਿਲਕੁਲ ਇਸ ਗੱਲ ਨਾਲ ਵੀ ਸਹਿਮਤ ਹੋ ਜਾਂਦੇ ਹਾਂ ਕਿ ਕਿਸਾਨ ਜੇਕਰ ਕਹਿੰਦਾ ਹੈ ਕਿ ਮੇਰੇ ਕੋਲੇ ਕੋਈ ਹੱਲ ਨਹੀਂ ਹੋਰ ਅੱਗ ਲਾਉਣ ਤੋਂ ਬਿਨਾਂ, ਤਾਂ ਉਸ ਦੇ ਨਾਲ ਸਹਿਮਤੀ ਜਤਾਈ ਜਾ ਸਕਦੀ ਹੈ, ਪਰ ਘੱਟੋ ਘੱਟ ਇਹ ਇਹ ਜਿਹੜਾ ਇਹ ਅ, ਗੱਲ ਨੂੰ ਟੋਲਰੇਟ ਨਹੀਂ ਕੀਤਾ ਜਾ ਸਕਦਾ ਕਿ ਅ, ਅੱਗ ਲਾ ਕੇ ਆਪਣੇ ਘਰਾਂ ਦੇ ਵਿੱਚ ਬੈਠ ਜਾਣਾ ਚਾਹੀਦਾ ਹੈ ਔਰ ਉਸ ਦਾ ਕੋਈ ਵਾਲੀ ਵਾਰਸੀ ਨਾ ਹੋਵੇ, ਉਸ ਨੂੰ ਕੋਈ ਸਾਂਭਣ ਵਾਲਾ ਹੀ ਨਾ ਹੋਵੇ, ਤਾਂ ਇਹ ਗੱਲ ਜ਼ਰੂਰ ਕਿਤੇ ਨਾ ਕਿਤੇ ਨੁਕਸਾਨਦੇਹ ਹੈਗੀ ਆ। ਅਸੀਂ ਕਾਰ ਦੇ ਵਿੱਚ ਜਾ ਰਹੇ ਹਾਂ ਤਾਂ ਇਹ ਅ, ਦੂਰ ਤੱਕ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਅੱਗ ਜਿਹੜੀ ਹੈ ਉਹ ਬਹੁਤ ਦੂਰ ਤੱਕ ਫੈਲੀ ਹੋਈ ਹੈ। ਔਰ ਇੱਥੇ ਅ, ਜਦੋਂ ਇਸ ਤਰ੍ਹਾਂ ਦੇ ਨਾਲ ਅੱਗ ਲਾਈ ਜਾਂਦੀ ਹੈ, ਪੋਲੂਸ਼ਨ ਤਾਂ ਹੈਗਾ ਹੀ ਹੈਗਾ, ਉਹ ਤਾਂ- ਉਹ ਤਾਂ- ਉਹ ਤਾਂ ਮੈਂ ਜ਼ਿਕਰ ਹੀ ਨਹੀਂ ਕਰ ਰਿਹਾ ਉਸ ਗੱਲ ਦਾ ਕਿ ਪੋਲੂਸ਼ਨ ਤਾਂ ਹੈ ਹੀ ਹੈ ਆ। ਪੋਲੂਸ਼ਨ ਤਾਂ ਹੋਰ ਵੀ ਚਲੋ ਬਹੁਤ ਚੀਜ਼ਾਂ ਤੋਂ ਹੋ ਜਾਂਦਾ ਹੈ, ਪਰ ਘੱਟੋ ਘੱਟ ਅ, ਇਸ ਚੀਜ਼ ਦਾ ਜ਼ਰੂਰ ਨੁਕਸਾਨ ਹੈ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ। ਸਾਹਮਣੇ ਇੱਕ ਲਾਈਟ ਚੱਲਦੀ ਹੋਈ ਨਜ਼ਰ ਆ ਰਹੀ ਹੈ, ਸ਼ਾਇਦ ਉਹ ਕਿਸੇ ਦਾ ਘਰ ਹੋ ਸਕਦਾ ਹੈ, ਅੱਗੇ ਕੋਈ ਰਿਹਾਇਸ਼ ਹੋ ਸਕਦੀ ਹੈ। ਅ, ਅਸੀਂ ਚੱਲ ਰਹੇ ਹਾਂ ਕਿਉਂਕਿ ਅ, ਸ਼ਾਇਦ ਵਿਜ਼ਿਬਿਲਟੀ ਘੱਟ ਹੋਏਗੀ, ਪੂਰੀਆਂ ਤਸਵੀਰਾਂ ਤੁਸੀਂ ਨਹੀਂ ਦੇਖ ਸਕੋਗੇ, ਪਰ ਅੱਗੇ ਅ, ਜਿਹੜਾ ਹੈ ਕਿਸੇ ਦੀ ਰਿਹਾਇਸ਼ ਜ਼ਰੂਰ ਹੈ। ਤਾਂ ਅੱਗ ਜਿਹੜੀ ਹੈ ਇਹਨਾਂ ਦਰਖਤਾਂ ਦੇ ਅ, ਤੱਕ ਜਿਹੜਾ ਇਹ ਹਾਈਵੇ ਦੇ ਨਾਲ ਅ, ਜਿਹੜੀ ਹੈ ਇਹ ਅੱਗ ਪਹੁੰਚ ਚੁੱਕੀ ਹੈ ਔਰ ਇਹ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਜਿਹੜਾ ਹੈ ਉਹ ਇਹ ਅੱਗ ਕਰ ਸਕਦੀ ਹੈ।
ਔਰ ਜਿਵੇਂ ਅਸੀਂ ਅ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਅ, ਇਹ ਅ, ਬਿਲਕੁਲ ਵੀ ਜਿਹੜਾ ਹੈ ਉਹ ਕਿਸਾਨ ਨੂੰ ਇੱਥੇ ਅ, ਜ਼ਿੰਮੇਵਾਰ ਇਸ ਕਰਕੇ ਨਹੀਂ ਠਹਿਰਾਇਆ ਜਾ ਰਿਹਾ ਕਿ ਉਸਨੇ ਅੱਗ ਕਿਉਂ ਲਾਈ। ਉਸਨੇ ਅੱਗ ਲਾਈ, ਇਸ ਗੱਲ ਨੂੰ ਸਮਝਿਆ ਜਾ ਸਕਦਾ ਹੈ ਕਿ ਠੀਕ ਹੈ, ਉਹਦੇ ਕੋਲੇ ਕੋਈ ਹੱਲ ਨਹੀਂ ਹੋਣਾ, ਪਰ ਘੱਟੋ ਘੱਟ ਇਸ ਦਾ ਰਖਵਾਲਾ ਕੋਈ ਜ਼ਰੂਰ ਹੋਣਾ ਚਾਹੀਦਾ ਸੀ। ਅਸੀਂ ਇੱਥੋਂ ਤੱਕ ਆ ਗਏ ਹਾਂ, ਸਾਨੂੰ ਕੋਈ ਸ਼ਖਸ, ਕੋਈ ਅ, ਇਸ ਦੇ ਆਲੇ ਦੁਆਲੇ ਇਸ ਜ਼ਮੀਨ ਦਾ ਮਾਲਕ ਜਾਂ ਕੋਈ ਕਰਿੰਦਾ, ਕਿਸੇ ਤਰ੍ਹਾਂ ਦਾ ਕੋਈ ਅ, ਅ, ਜਿਹੜਾ ਹੈ ਉਹਨਾਂ ਦਾ ਅ, ਕੰਮੀ ਸੰਗੀ ਸਾਥੀ ਕੋਈ ਇੱਥੇ ਨਜ਼ਰ ਨਹੀਂ ਆ ਰਿਹਾ। ਤਾਂ ਇਹ ਗੱਲ ਜ਼ਰੂਰ ਸਾਨੂੰ ਸਮਝਣੀ ਚਾਹੀਦੀ ਹੈ ਕਿ ਅੱਗ ਜਿਹੜੀ ਹੈ ਉਹ ਇੱਕ ਖਤਰਨਾਕ ਚੀਜ਼ ਹੈ, ਜਿਹੜੀ ਜਦੋਂ ਕਿਸੇ ਨੂੰ ਲੱਗਦੀ ਹੈ, ਜਦੋਂ ਕਿਸੇ ਨੂੰ ਨੁਕਸਾਨ ਕਰਦੀ ਹੈ, ਤਾਂ ਉਹ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਕਰਕੇ ਜਾਂਦੀ ਹੈ। ਤਾਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੀ ਅਪੀਲ ਹੈ ਕਿ ਕਿਸਾਨ ਇਸ ਗੱਲ ਦੇ ਲਈ ਜ਼ਰੂਰ, ਜਿਹੜੇ ਕਿਸਾਨ ਆਗੂ ਵੀ ਹੈ, ਉਹ ਇਸ ਗੱਲ ਦੇ ਲਈ ਜ਼ਰੂਰ ਆਪਣੇ ਅ, ਕਿਸਾਨਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਉਣ ਕਿ ਜਦੋਂ ਘੱਟੋ ਘੱਟ ਅੱਗ ਲਾਈ ਜਾਵੇ ਤਾਂ ਉਸ ਵੇਲੇ ਉਸ ਦੇ ਕੋਲ ਮੌਜੂਦਗੀ ਜ਼ਰੂਰ ਹੋਣੀ ਚਾਹੀਦੀ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾ ਹੁੱਦਾ, ਅਨਮਿਊਟ, ਗੁਰਦਾਸਪੁਰ।